Sanjha T V ਤੇ ਪ੍ਰੋਗਰਾਮ dillan di sanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਦਾ ਪ੍ਰੋਗਰਾਮ ਬੜਾ ਅਹਿਮ ਪ੍ਰੋਗਰਾਮ ਰਹਿਣ ਵਾਲਾ ਹੈ। ਮੇਰਾ ਯਤਨ ਵੀ ਹੁੰਦਾ ਹੈ ਕਿ ਜਿਹੜੇ ਵਿਸ਼ੇ ਤੁਹਾਡੇ ਦਿਲਾਂ ਨੂੰ ਛੂਹਣ ਵਾਲੇ ਨੇ ਤੇ ਦਿਲਾਂ ਨੂੰ ਛੂਹਣ ਵਾਲੀਆਂ ਜਿਹੜੀਆਂ ਰੂਹਾਂ ਨੇ, ਉਹਨਾਂ ਨੂੰ ਇਹਦੇ ਵਿੱਚ ਲੈ ਕੇ ਆਵਾਂ। ਅਜੇ ਪਰਸੋਂ ਹੀ ਮੈਂ ਰਜਿੰਦਰ ਸਿੰਘ ਤੱਗੜ ਉਹਨਾਂ ਨਾਲ ਗੱਲਬਾਤ ਕਰਦਾ ਸੀ ਕਿ ਤੁਹਾਡੇ ਕੋਈ ਅਮਰੀਕਾ 'ਚ ਏਅਰ ਫੋਰਸ ਦੇ ਸ਼ਖਸੀਅਤ ਬੈਠੇ ਆ, ਜਿਨ੍ਹਾਂ ਨੇ ਜ਼ਿਕਰ ਕੀਤਾ, ਉਹਨਾਂ ਨੂੰ ਕੁਝ ਇਸ ਬਾਰੇ ਪਤਾ ਨਹੀਂ ਕਿਵੇਂ ਇਹ ਲੋਕ ਗੱਲਾਂ ਬਣਾਈ ਜਾਂਦੇ ਆ। ਮੈਂ ਕਿਹਾ ਜੀ ਮੈਂ ਯਤਨ ਕਰਾਂਗਾ ਕਿ ਉਸ ਸ਼ਖਸੀਅਤ ਨੂੰ ਏਅਰ ਤੇ ਲਿਆ ਕੇ ਉਹਨਾਂ ਨਾਲ ਗੱਲਬਾਤ ਕਰ ਸਕਾਂ। ਸੋ ਅੱਜ ਮੇਰੇ ਨਾਲ ਅਮਰੀਕਾ ਦੇ ਵਿੱਚ ਰਹਿੰਦੇ, ਭਾਰਤ ਦੇ ਵਿੱਚ ਏਅਰ ਫੋਰਸ ਦੇ ਵਿੱਚੋਂ ਫਲਾਈਟ ਲੈਫਟੀਨੈਂਟ ਰਿਟਾਇਰ ਹੋਏ ਸਰਦਾਰ ਹਰਜੀਤ ਸਿੰਘ, ਉਹਨਾਂ ਨੂੰ ਮੈਂ ਸੱਦਾ ਦਿੱਤਾ ਹੈ। ਆਓ ਉਹਨਾਂ ਨਾਲ ਕਰਦੇ ਹਾਂ ਭਾਰਤ ਤੇ ਪਾਕ ਦੀ ਕੁਝ ਦਿਨਾਂ ਦੀ ਹੋਈ ਟਸਲਬਾਜ਼ੀ ਦੇ ਦੌਰਾਨ ਹਵਾਈ ਮਸ਼ਕਾਂ ਦੀ ਗੱਲਬਾਤ। ਸਰਦਾਰ ਹਰਜੀਤ ਸਿੰਘ ਜੀ, Sanjha Tv ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਤੁਹਾਡਾ ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਜੀਤ ਸਿੰਘ ਜੀ, ਸਭ ਤੋਂ ਪਹਿਲਾਂ ਕਿਉਂਕਿ ਪਹਿਲੀ ਵਾਰੀ ਆਏ ਹੋ, ਦੁਨੀਆ ਭਰ ਦੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਥੋੜ੍ਹਾ ਜਿਹਾ ਤੁਹਾਡੇ ਬਾਰੇ, ਤੁਹਾਡੀ ਪ੍ਰੀਵੀਅਸ ਲਾਈਫ ਬਾਰੇ, ਏਅਰ ਫੋਰਸ ਦੇ ਐਕਸਪੀਰੀਅੰਸ ਬਾਰੇ, ਆਪਣੇ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਹਾਂਜੀ, ਅ ਮੇਰੀ ਜੀ ਜਿਹੜੀ ਜੰਮਪਲ ਹੈ ਪੰਜਾਬ ਦੀ ਹੈ। ਅ ਮੈਂ ਸਾਡਾ ਖਾਨਦਾਨੀ ਜਿਹੜਾ ਪੇਸ਼ਾ ਉਹ ਰਿਹਾ ਖੇਤੀ ਜਾਂ ਫਿਰ ਫੌਜ 'ਚ ਜਾਣਾ, ਤੇ ਮੈਂ ਤੀਜੀ ਪੀੜ੍ਹੀ ਹਾਂ ਜਿਹੜਾ ਇੰਡੀਅਨ ਆਰਮਡ ਫੋਰਸਿਸ 'ਚ ਮੈਂ ਸਰਵ ਕੀਤਾ। ਤੇ ਮੇਰੇ ਗ੍ਰੈਂਡਫਾਦਰ ਸਾਹਿਬ ਵਰਲਡ ਵਾਰ ਵੀ ਲੜੇ ਨੇ, ਮੇਰੇ ਫਾਦਰ ਸਾਹਿਬ ਵੀ ਏਅਰ ਫੋਰਸ ਵਿੱਚ ਸਨ। ਤੇ ਮੈਂ ਹੁਣ ਅ, ਪਿਛਲੇ ਦਸ ਬਾਰਾਂ ਸਾਲਾਂ ਤੋਂ ਅਮਰੀਕਾ ਆ ਗਿਆ, ਇੱਥੇ ਮੈਂ I T sector 'ਚ ਜੌਬ ਕਰਦਾ। ਤੇ ਮੇਰਾ ਜਿਹੜਾ ਇੰਟਰਸਟ ਹੈਗਾ ਉਹ ਹੈਗਾ ਹਿਸਟਰੀ, ਤੇ ਖਾਸ ਕਰਕੇ ਜਿਹੜੇ ਪੰਜਾਬ ਦੀ ਵੰਡ ਦੇ ਟਾਈਮ the pre partition and post partition history ਤੇ ਸਿੱਖਾਂ ਦੇ ਜਿਹੜੇ political and economic and social ਮੁੱਦੇ, ਤੇ ਇਹ ਮੇਰਾ ਇੰਟਰਸਟ ਹੈ ਤੇ ਇਹ ਮੇਰਾ ਏਰੀਆ ਆਫ ਰਿਸਰਚ ਵੀ ਹੈ ਜਿਹੜਾ, ਤੇ ਪੜ੍ਹਨ ਲਿਖਣ ਦਾ ਮੈਨੂੰ ਸ਼ੌਂਕ ਹੈ ਤੇ ਤੇ that is about.
ਓਕੇ, ਤੁਸੀਂ ਤਕਰੀਬਨ ਕਿੰਨਾ ਕੁ ਚਿਰ ਏਅਰ ਫੋਰਸ ਦੇ ਵਿੱਚ ਰਹੇ, ਕਿਹੜੇ ਰੈਂਕ ਤੇ ਭਰਤੀ ਹੋਏ ਤੇ ਕਿਹੜੇ ਰੈਂਕ ਤੇ ਰਿਟਾਇਰ ਹੋਏ ਜੀ?
ਹਾਂਜੀ, ਮੈਂ ਏਅਰ ਫੋਰਸ ਵਿੱਚ ਸ਼ਾਰਟ ਸਰਵਿਸ ਕਮਿਸ਼ਨ ਕੀਤਾ, ਇੱਕ ਸਾਲ ਦੀ ਟ੍ਰੇਨਿੰਗ, ਛੇ ਸਾਲ ਦੀ ਮੈਂ ਸਰਵਿਸ ਕੀਤੀ, ਟੋਟਲ ਸੱਤ ਸਾਲ ਮੈਂ ਰਿਹਾ। ਤੇ ਮੈਂ ਏਅਰ ਰਿਟਾਇਰ ਹੋਇਆ ਫਲਾਈਟ ਲੈਫਟੀਨੈਂਟ ਦੇ ਰੈਂਕ ਤੋਂ। ਤੇ ਮੈਂ ਹੈਗਾ ਸੀ ਏਅਰ ਡਿਫੈਂਸ ਬ੍ਰਾਂਚ ਹੁੰਦੀ ਇੱਕ ਏਅਰ ਫੋਰਸ ਦੀ, ਜਿਹਨੂੰ ਫਾਈਟਰ ਕੰਟਰੋਲਰ ਵੀ ਕਿਹਾ ਜਾਂਦਾ। ਤੇ ਸਾਡਾ ਕੰਮ ਹੁੰਦਾ ਆ, ਅਸੀਂ ਜਦ ਏਅਰ ਬੈਟਲ ਹੁੰਦੀ ਹੈ ਨਾ ਜੀ ਸਾਰੀ, ਤੁਸੀਂ ਫਿਲਮਾਂ 'ਚ ਦੇਖਦੇ ਹੋਵੋਗੇ, ਉਹ ਬੰਦੇ ਅੰਡਰਗਰਾਉਂਡ ਬੈਠੇ ਹੁੰਦੇ, ਉਹਨਾਂ ਨੂੰ ਸਾਰੀਆਂ ਮਿਜ਼ਾਈਲਾਂ ਜਹਾਜ਼ ਦਿਖ ਰਹੇ ਹੁੰਦੇ ਨੇ ਟੀਵੀ ਵਗੈਰਾ ਤੇ, ਉਹਨੂੰ ਏਅਰ ਡਿਫੈਂਸ ਕਹਿੰਦੇ ਆ। ਤੇ ਉਹ ਬੇਸਿਕਲੀ ਮੈਂ ਏਅਰ ਉਸ ਉਸ ਡਿਪਾਰਟਮੈਂਟ 'ਚ ਰਿਹਾ। ਤੇ ਜਿਹੜਾ ਆਹ ਸਕਰਮਿਸ਼ ਹੋਈ ਹੈ ਇੰਡੀਆ ਤੇ ਪਾਕਿਸਤਾਨ ਦੀ, ਕਿਉਂਕਿ ਇੱਕ ਵੱਡੀ ਜ਼ਬਰਦਸਤ ਏਅਰ ਬੈਟਲ ਹੋਈ ਹੈ, ਤੇ ਇਹ this is right up my alley, ਜਾਂ ਕਹਿ ਲਓ ਮੇਰੀ ਜਿਹੜੀ ਟ੍ਰੇਨਿੰਗ ਹੈ ਜਾਂ ਜੋ ਮੇਰੀ ਇਸ ਐਕਸਪਰਟੀਜ਼ ਰਹੀ ਹੈ ਏਅਰ ਫੋਰਸ 'ਚ, it is right up basically ਉਸੀ ਬ੍ਰਾਂਚ ਨਾਲ ਰਿਲੇਟਡ ਰਹੀ ਹੈ। ਇਸ ਕਰਕੇ ਮੇਰੇ ਇਹਦੇ ਪਰ ਓਪੀਨੀਅਨ ਵੀ ਨੇ ਤੇ ਮੈਂ ਇਹਨੂੰ ਕਾਫੀ ਐਨਾਲਾਈਜ਼ ਵੀ ਕੀਤਾ।
ਓਕੇ, ਇਹਦੇ ਵਿੱਚ ਤੁਹਾਡੇ ਤਜਰਬੇ ਮੁਤਾਬਕ ਜੇ ਸੱਤ ਸਾਲ ਤੁਸੀਂ ਉੱਥੇ ਬਕਾਇਦਾ ਰਹੇ ਵਿੱਚ ਸਾਰਾ ਕੁਝ ਦੇਖਿਆ, ਕਿਵੇਂ ਕੰਟਰੋਲ ਹੁੰਦਾ ਹੈ, ਕਿਵੇਂ ਫਾਈਟਰ ਜੈਟ ਜਾਂਦੇ ਨੇ, ਆ ਜਿਹੜੀਆਂ ਖਬਰਾਂ ਕੁਝ ਕੁ ਸਾਡਾ ਇੰਡੀਆ ਵਾਲਾ ਮੀਡੀਆ, ਕੁਝ ਕੁ ਪਾਕਿਸਤਾਨ ਵਾਲਾ ਮੀਡੀਆ, ਅਸਲ 'ਚ ਮੀਡੀਆ ਨਹੀਂ, ਰੌਲਾ ਰੱਪੂ ਪਾਊ ਜਿਹੜੇ ਲੋਕ ਨੇ ਸਿਰਫ ਵਿਊਅਰ ਲੈਣ ਵਾਸਤੇ, ਅਸਲ ਤੱਥ ਉਹਨਾਂ ਕੋਲ ਨਹੀਂ ਹੁੰਦੇ।
ਹੂੰ ਯਾ
ਬਸ ਜੀ ਅੰਦਰ ਵੜ ਗਏ ਪਚੱਤਰ ਕਿਲੋਮੀਟਰ ਅਸੀਂ, ਤੇ ਉਧਰੋਂ ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਇੰਨਾ ਕਰਤਾ, ਇਹ ਕਰਤਾ, ਉਹ ਕਰਤਾ।
ਯਾ
ਅਸਲ ਸੱਚਾਈ ਆ ਪਿਛਲੇ ਹਫਤੇ ਹੋਈ ਕੁਝ ਦਿਨਾਂ ਦੀ ਟਸਲਬਾਜੀ ਦੀ ਕੀ ਆ, ਤੁਸੀਂ ਕਿਵੇਂ ਲੈਂਦੇ ਹੋ ਉਹਨੂੰ ਥੋੜ੍ਹਾ ਜਿਹਾ?
ਹਾਂਜੀ, ਦੇਖੋ ਤੁਸੀਂ ਜਿਹੜਾ ਥੋੜਾ ਜਿਹਾ ਪਿੱਛੇ ਤੋਂ ਜੇ ਸਟਾਰਟ ਕਰੀਏ ਪਹਿਲਗਾਮ ਦੇ ਇਨਸੀਡੈਂਟ ਤੋਂ, ਠੀਕ ਹੈ, ਉਹ ਜਿਹੜਾ ਇਨਸੀਡੈਂਟ ਹੋਇਆ ਉਹਦੇ ਪਰ ਹੀ ਪਹਿਲਾਂ ਹੀ ਬੜੇ ਸਵਾਲ ਨੇ ਕਿ ਬਈ ਇਹ ਇਨਸੀਡੈਂਟ ਕਿਹਨੇ ਕਰਾਇਆ, ਉੱਥੇ ਤੋਂ ਚਾਲੀ ਸੀ ਆਰ ਪੀ ਵਾਲੇ ਬੰਦੇ ਜਿਹੜੇ ਡਿਪਲੋਇਡ ਰਹਿੰਦੇ ਸਨ ਉਹ ਕਿੱਥੇ ਗਾਇਬ ਹੋ ਗਏ, ਉੱਥੇ ਜਿਹੜੀ ਫੌਜ ਸੀ ਉਹ ਸਿਰਫ ਹਜ਼ਾਰ ਮੀਟਰ ਦੂਰ ਪਹਿਲਗਾਮ ਸ਼ਹਿਰ ਹੈ, ਉਹ ਕਿਉਂ ਪਹੁੰਚੀ ਡੇਢ ਘੰਟੇ ਬਾਅਦ। ਉਹ ਬੜੇ ਸਵਾਲ ਨੇ ਤੇ ਸ਼ੱਕ ਦੀ ਸੂਈ ਬੜੇ ਲੋਕ ਇੰਡੀਆ ਵੱਲ ਚੱਕਦੇ ਨੇ, ਮੈਂ ਵੀ ਚੱਕਦਾ ਆ, ਖਾਸ ਕਰਕੇ ਕਿਉਂਕਿ ਇੰਡੀਆ ਦਾ ਜਿਹੜਾ ਟਰੈਕ ਰਿਕਾਰਡ ਰਿਹਾ ਫਾਲਸ ਫਲੈਗ ਆਪਰੇਸ਼ਨ ਦਾ, ਜਿਹੜਾ ਛੱਤੀ ਸਿੰਘਪੁਰਾ 'ਚ ਇਨਸੀਡੈਂਟ ਹੋਇਆ, ਇਹ ਇਨਸੀਡੈਂਟ ਵੀ ਬਿਲਕੁਲ ਉਹਦੇ ਹੀ ਵਰਗਾ ਲੱਗਦਾ ਸੀ, ਉਹਦੀ ਟਾਈਮਿੰਗ ਵਗੈਰਾ ਐਂਡ ਐਵਰੀਥਿੰਗ ਇਨਕਲੂਡਡ।
ਤੇ ਛੱਤੀ ਸਿੰਗੂਰ ਤੇ ਮੈਂ ਰਿਸਰਚ ਵੀ ਕੀਤੀ ਹੈ, ਯੂਐਨ ਦੀ ਰਿਪੋਰਟ ਵੀ ਹੈਗੀ ਹੈ, ਲੈਫਟੀਨੈਂਟ ਜਨਰਲ ਗਿੱਲ ਨੇ ਉਹ ਐਨਾਲਿਸਿਸ ਵੀ ਕੀਤਾ ਤੇ ਦੱਸਿਆ ਕਿ ਵੀ ਇੰਡੀਆ ਨੇ ਹੀ ਕਰਵਾਇਆ। But anyways, so once that happened, ਜੇ ਇੰਡੀਆ ਨੇ ਫਿਰ ਇਹ ਕਿਹਾ ਕਿ ਜੀ ਅਸੀਂ ਪਾਕਿਸਤਾਨ ਨੇ ਕਰਾਇਆ ਆ ਤੇ ਅਸੀਂ ਪਾਕਿਸਤਾਨ ਤੋਂ ਬਦਲਾ ਲਵਾਂਗੇ ਐਂਡ ਆਲ that stuff. ਇਹ ਇੰਡੀਆ ਕਰਦਾ ਰਹਿੰਦਾ, ਹਰ ਦਸ ਸਾਲ ਬਾਅਦ ਤੁਸੀਂ ਦੇਖੋਗੇ ਇੰਡੀਆ ਪਾਕਿਸਤਾਨ ਨਾਲ ਕੋਈ you know tension create ਕਰੇਗਾ and it is important for them politically. ਉਹਦਾ ਫਾਇਦਾ ਹੁੰਦਾ ਇੰਡੀਆ ਨੂੰ, ਪਾਕਿਸਤਾਨ ਨੂੰ ਵੀ ਫਾਇਦਾ ਹੁੰਦਾ, ਕਿਉਂਕਿ ਇੰਡੀਆ ਆਪਣੀ ਇੰਡੀਅਨ ਨੇਸ਼ਨਹੁੱਡ ਨੂੰ ਮਜ਼ਬੂਤ ਕਰ ਲੈਂਦਾ, ਉਧਰ ਪਾਕਿਸਤਾਨ ਆਪਣੀ ਪਾਕਿਸਤਾਨੀ ਨੇਸ਼ਨਹੁੱਡ ਨੂੰ ਮਜ਼ਬੂਤ ਕਰ ਲੈਂਦਾ। ਵਰਲਡ ਦੀਆਂ ਹੈਡਲਾਈਨਸ ਬਣ ਜਾਂਦੀਆਂ ਨੇ ਨਿਊਕਲੀਅਰ ਵਾਰ, ਵਰਲਡ ਦੀਆਂ ਹੈਡਲਾਈਨ ਇਹ ਨਹੀਂ ਰਹਿੰਦੀਆਂ ਕਿ ਵੀ ਜੌਬਸ ਕਿੱਦਾਂ ਨੇ, ਇਕਨੋਮੀ ਕਿੱਦਾਂ, ਇੰਡੀਆ 'ਚ ਹਾਲਾਤ ਕੀ ਨੇ। ਤਾਂ ਇਹ ਜਦ ਹੋਇਆ ਛੇ ਤੇ ਸੱਤ ਦੀ ਰਾਤ ਨੂੰ ਅਮ ਇੰਡੀਆ ਨੇ, ਹੁਣ ਇਹਦੇ 'ਚ ਦੋਨੋਂ ਪਾਸੇ ਤੋਂ ਕਾਫੀ ਕਲੇਮਸ ਨੇ ਮੀਡੀਆ 'ਚ ਇਹ ਉਹ, ਤੇ ਤੁਸੀਂ ਉਹਨਾਂ ਤੇ ਜਾਓਗੇ ਤੇ ਫਿਰ ਤੁਸੀਂ ਗਵਾਚ ਜਾਓਗੇ। ਮੈਂ ਇਹਨੂੰ ਬਹੁਤ ਕਲੋਜ਼ਲੀ ਵਾਚ ਕੀਤਾ, ਇੱਕ ਇੱਕ ਨਿਊਜ਼ ਆਈਟਮ, ਇੱਕ ਇੱਕ ਪ੍ਰੈਸ ਕਾਨਫਰੰਸ ਜਿਹੜੀ ਇੰਡੀਆ ਨੇ ਕੀਤੀ, ਇੱਕ ਇੱਕ ਪ੍ਰੈਸ ਕਾਨਫਰੰਸ ਜਿਹੜੀ ਪਾਕਿਸਤਾਨ ਨੇ ਕੀਤੀ, ਤੇ ਉਹਦੇ ਵਿੱਚੋਂ ਫਿਰ ਮੈਂ based upon the evidence that is available, based upon the claims that were made, ਮੇਰੇ ਐਨਾਲਿਸਿਸ ਵਿੱਚ ਇਹ ਹੋਇਆ, ਤੇ ਆਪਾਂ ਮੈਂ ਉਹਦੇ ਹਵਾਲੇ ਵੀ ਦੇ ਦਾਂਗਾ ਜਦੋਂ ਆਪਾਂ ਅੰਦਰ ਜਾਵਾਂਗੇ। ਤਾਂ ਛੇ ਤੇ ਸੱਤ ਦੀ ਰਾਤ ਨੂੰ ਇੰਡੀਆ ਨੇ ਇੱਕ ਸਟ੍ਰਾਈਕ ਲਾਂਚ ਕੀਤੀ ਜਿਹੜੀ ਕਿ ਚਾਰ ਪੈਕੇਜਸ ਦੀ ਸੀ, ਜਿਹਦੇ ਵਿੱਚ ਹਰ ਇੱਕ ਚਾਰ ਪੈਕੇਜ ਮਤਲਬ ਇਹ ਹੁੰਦੇ ਆ ਕਿ ਇੱਕ ਪੈਕੇਜ ਕਸ਼ਮੀਰ ਤੋਂ ਜਾ ਰਿਹਾ ਸੀ ਬਾਰਾਂ ਏਅਰਕ੍ਰਾਫਟ ਦਾ, ਫਿਰ ਇੱਕ ਉਹਦੇ ਥੋੜਾ ਸਾਊਥ ਵਿੱਚ, ਇੱਕ ਫਿਰ ਉਹਦੇ ਹੋਰ ਸਾਊਥ ਵਿੱਚ, across the all the boundary between India and Pakistan total ਬਹੱਤਰ ਜਹਾਜ਼ ਸਨ ਜਿਹੜੇ ਕਿ ਚਾਰ ਪੈਕੇਜਸ ਵਿੱਚ ਜਾ ਰਹੇ ਸਨ। ਉਹਨਾਂ ਨੇ ਪੂਰਾ ਫਰੰਟੇਜ ਕਵਰ ਕੀਤਾ ਹੋਇਆ ਸੀ from Kashmir right till Rajasthan ਦੇ ਸਦਰਨ ਬਾਰਡਰ ਤੱਕ।
ਇੱਕ ਮਿੰਟ, ਬਹੱਤਰ ਜਹਾਜ਼ ਐਟ ਏ ਟਾਈਮ ਜਦੋਂ ਪਾਕਿਸਤਾਨ ਤੇ ਅਟੈਕ ਕੀਤਾ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਨੌ ਅੱਤਵਾਦੀ ਟਿਕਾਣਿਆਂ ਦੇ ਵਿੱਚੋਂ ਛੇ ਅਸੀਂ ਖਤਮ ਕਰ ਦਿੱਤੇ ਹੈ, ਉਹਦੀ ਗੱਲ ਕਰ ਰਹੇ ਹੋ ਤੁਸੀਂ?
ਤੇ ਉਹ ਜਿਹੜੇ ਬਿਲਕੁਲ ਬਿਲਕੁਲ ਤੇ ਉਹ ਜਿਹੜੀ
ਉਹ ਬਹੱਤਰ ਜਹਾਜ਼ ਸੀ ਇਕੱਠੇ?
ਸੱਠ ਜਹਾਜ਼ ਸੀ, ਬਟ ਵਿੱਚ ਨੂੰ ਉਹਨਾਂ ਨੇ ਹੋਰ ਸਕ੍ਰੈਂਬਲ ਕੀਤੇ ਟੂ ਟੂ ਰੀਇਨਫੋਰਸ them, ਤਾਂ ਟੋਟਲ ਜਿਹੜੇ ਏਅਰਬੋਰਨ ਹੋਏ ਟੋਟਲ ਬਹੱਤਰ ਹੋਏ ਉਸ ਕਰਮੀ ਫਰੋਮ ਇੰਡੀਆ the side ਤੋਂ, ਠੀਕ ਹੈ ਜੀ।
ਓਕੇ, ਇਹਨਾਂ ਜਹਾਜ਼ਾਂ ਦੇ ਵਿੱਚੋਂ ਕੋਈ ਜਹਾਜ਼ ਨੇ ਪਾਕਿਸਤਾਨ ਦੀ ਹਦੂਦ ਦੇ ਵਿੱਚ, ਹੱਦ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਜਾਂ ਇੰਡੀਆ ਦੀ ਹਦੂਦ ਦੇ ਵਿੱਚ ਰਹਿ ਕੇ ਫਾਇਰਿੰਗ ਕੀਤੀ?
ਤੇ ਨਹੀਂ ਨਹੀਂ, ਕਿਸੇ ਨੇ ਕੋਈ ਪਾਕਿਸਤਾਨ ਦੀ ਹਦੂਦ ਵਿੱਚ ਨਹੀਂ ਗਏ, ਨਾ ਦੋਨਾਂ ਸਾਈਡ ਨੇ ਕਿਸੇ ਨੇ ਕਲੇਮ ਕੀਤਾ। ਦੋਨਾਂ ਨੇ ਹੀ ਮੰਨਿਆ ਕਿ ਕੋਈ ਵੀ ਸਾਡਾ ਜਹਾਜ਼ ਉੱਧਰ ਨਹੀਂ ਗਿਆ, ਉਹਨਾਂ ਦਾ ਜਹਾਜ਼ ਸਾਡੀ ਹਦੂਦ ਵਿੱਚ ਨਹੀਂ ਆਇਆ, ਤੇ ਲੋੜ ਵੀ ਨਹੀਂ ਹੈਗੀ ਅੱਜ ਦੀ ਡੇਟ ਵਿੱਚ। ਅੱਜ ਦੀ ਡੇਟ ਵਿੱਚ ਸਾਡੇ ਕੋਲ ਸਟੈਂਡ ਆਫ ਵੈਪਨ ਹੁੰਦੇ ਨੇ, ਠੀਕ ਹੈ ਜੀ। ਸਟੈਂਡ ਆਫ ਵੈਪਨ ਇਹ ਹੁੰਦੇ ਨੇ ਜਿਹੜੇ ਕਿ ਤੁਸੀਂ ਦੂਰ ਤੋਂ ਹੀ ਲਾਂਚ ਕਰ ਸਕਦੇ ਹੋ। ਇੰਡੀਆ ਨੇ ਦੋ ਤਿੰਨ ਤਰੀਕੇ ਦੇ ਸਟੈਂਡ ਆਫ ਵੈਪਨ ਵਰਤੇ। ਸਭ ਤੋਂ ਜ਼ਿਆਦਾ ਜਿਹੜੇ ਵਰਤੇ, ਟੋਟਲ ਨੌ ਜਗ੍ਹਾ ਸੀ ਪਰ ਛੱਬੀ ਇੰਪੈਕਟ ਹੋਏ, ਜਿਹੜੇ ਬੰਬ ਗੇਰੇ ਗਏ, ਛੱਬੀ ਬੰਬ ਐਗਜ਼ੈਕਟਲੀ ਉਹ ਨੌ ਜਗ੍ਹਾ ਤੇ ਡਿੱਗੇ ਨੇ, ਇਹ ਇੰਡੀਆ ਦਾ ਕਲੇਮ ਹੈ। ਉਹਨਾਂ ਵਿੱਚੋਂ ਜਿਹੜੇ ਬੰਬ ਵਰਤੇ ਗਏ ਉਹ ਸਨ ਤਿੰਨ। ਇੱਕ ਇਹ ਕਿਹਾ ਜਾਂਦਾ ਹੈ ਹੈਮਰ ਬੰਬਸ। ਹੈਮਰ ਬੰਬ ਕੀ ਹੁੰਦਾ ਹੈ? ਹੈਮਰ ਇੱਕ ਕਿੱਟ ਆ, ਜੇ ਡੈਮ ਟਾਈਪ, ਉਹ ਇੱਕ ਜਿਹੜਾ ਨਾਰਮਲ ਬੰਬ ਨਹੀਂ ਹੁੰਦਾ ਜਿਹੜਾ ਆਪਾਂ ਹਵਾ ਤੋਂ ਗੇਰਦੇ ਹਾਂ, ਉਹਦੇ ਉੱਪਰ ਲੱਗ ਜਾਂਦਾ ਤੇ ਉਹਨੂੰ ਸਮਾਰਟ ਬਣਾ ਦਿੰਦਾ। ਸਮਾਰਟ ਮਤਲਬ ਉਹਨੂੰ ਗਲਾਈਡ ਬੰਬ ਬਣਾ ਦਿੰਦਾ। ਉਹਦੇ ਵਿੰਗ ਨਿਕਲ ਆਉਂਦੇ ਨੇ, ਉਹਦੇ ਵਿੱਚ ਜੀਪੀਐਸ ਮੈਕੈਨਿਜ਼ਮ ਹੁੰਦਾ, ਉਹਦੇ ਤੁਸੀਂ ਕੋਆਰਡੀਨੇਟ ਭਰ ਦਿੰਦੇ ਹੋ, ਤੁਸੀਂ ਬੰਬ ਗੇਰਦੇ ਹੋ, ਉਹ ਗਲਾਈਡ ਕਰਨ ਲੱਗ ਜਾਂਦਾ ਆਪਣੇ ਆਪ, ਤੇ ਜਿਹੜੇ ਉਹਦੇ ਤੁਸੀਂ ਕੋਆਰਡੀਨੇਟ ਭਰੇ ਨੇ ਉੱਥੇ ਤੱਕ ਲੈ ਜਾਂਦਾ। ਫਿਰ ਲਾਸਟ ਮੂਮੈਂਟ ਤੇ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਆਇਡੈਂਟੀਫਾਈ ਕਰਦਾ ਇੱਥੇ ਮੈਂ ਡਿੱਗਣਾ, ਉੱਥੇ ਹੀ ਜਾ ਕੇ ਵੱਜਦਾ। ਤੇ ਦੂਜਾ ਜਿਹੜਾ ਬੰਬ ਇੰਡੀਆ ਨੇ ਵਰਤਿਆ, ਉਹ ਵਰਤਿਆ ਸਕੈਲਪ। ਹੁਣ ਹੈਮਰ ਬੰਬ ਦੀ ਜਿਹੜੀ ਰੇਂਜ ਆ ਸੱਤਰ ਕਿਲੋਮੀਟਰ ਆ ਮੈਕਸਿਮਮ, ਤੇ ਸੱਠ ਤੋਂ ਸੱਤਰ, ਤੇ ਜਿਹੜਾ ਸਕੈਲਪ ਹੈ ਉਹ ਬਹੁਤ ਮਹਿੰਗੀ ਮਿਜ਼ਾਈਲ ਹੈ, ਉਹਦੀ ਰੇਂਜ ਆਲਮੋਸਟ ਦੋ ਸੌ ਕਿਲੋਮੀਟਰ, ਢਾਈ ਸੌ ਵੀ ਮੰਨ ਕਈ ਲੋਕ ਕਹਿੰਦੇ ਨੇ, ਉਹ ਢਾਈ ਸੌ ਕਿਲੋਮੀਟਰ ਤੋਂ ਛੱਡੀ ਜਾ ਸਕਦੀ ਹੈ। ਠੀਕ ਹੈ, ਉਹ ਉਹ ਮਿਜ਼ਾਈਲ ਹੀ ਹੈ, ਉਹ ਪ੍ਰੋਪਰ ਮਿਜ਼ਾਈਲ ਜਾਂਦੀ ਹੈ, ਉਹਦੇ 'ਚ ਵੀ ਸਾਰੇ ਤਿੰਨ ਚਾਰ ਤਰੀਕੇ ਦੇ ਉਹਦੇ ਵਿੱਚ ਨੈਵੀਗੇਸ਼ਨ ਹੈ ਤੇ ਉਹ ਉਹਦੇ 'ਚ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ।
ਜੀ,
ਤਾਂ ਇਹਨਾਂ ਨੇ ਛੱਡੇ, ਇਹ ਇੰਪੈਕਟ ਹੋਏ, ਪਰ ਇਹ ਜਦ ਗਏ ਨੇ ਟੋਟਲ ਸੱਠ ਜਹਾਜ਼ਾਂ ਦਾ ਪੈਕੇਜ ਸੀ, ਬਹੱਤਰ ਬਣਿਆ when they scrambled more to support them। ਇਹ ਜਿਹੜੇ ਸੱਠ ਜਹਾਜ਼ਾਂ ਦਾ ਪੈਕੇਜ ਚੱਲਿਆ ਆ, ਇਹਨਾਂ ਦਾ ਏਮ ਸੀ ਕਿ ਅਸੀਂ ਇੰਡੀਆ ਦੇ ਅੰਦਰ ਰਹਿੰਦੇ ਹੋਏ ਹੀ ਅਸੀਂ ਅਟੈਕ ਕਰਾਂਗੇ ਇਹ ਹਮਲਾ ਤੇ, ਤੇ ਅਸੀਂ ਵਾਪਸ ਆ ਜਾਵਾਂਗੇ ਤੇ ਹੋਣਾ ਕੁਝ ਨਹੀਂ ਹੈਗਾ, ਅਸੀਂ ਤਾਂ ਆਪਾਂ ਅੰਦਰ ਹੀ ਹੋਵਾਂਗੇ ਤੇ ਅਸੀਂ ਆਊਟ ਆਫ ਦਾ ਰੇਂਜ ਰਹਾਂਗੇ ਪਾਕਿਸਤਾਨ ਦੀ air system, air defence weapons ਤੋਂ, ਤੇ ਆਊਟ ਆਫ ਰੇਂਜ ਰਹਾਂਗੇ ਪਾਕਿਸਤਾਨ ਦੇ ਇੰਟਰਸੈਪਟਰ ਤੋਂ। ਠੀਕ ਹੈ ਜੀ, ਇੰਟਰਸੈਪਟਰ ਹੁੰਦਾ ਉਹਨਾਂ ਦੇ ਜਹਾਜ਼ ਜਿਹੜੇ ਫੜਨ ਆਉਣਗੇ। ਲੇਕਿਨ ਚੱਕਰ ਇਹ ਸੀ ਕਿ ਪਾਕਿਸਤਾਨ ਦੀ ਤਿਆਰੀ ਬਹੁਤ ਸੀ। ਹੁਣ ਦੇਖੋ ਜੀ, ਜਦ ਇੰਨੇ ਜਹਾਜ਼ ਅਕ੍ਰੋਸ ਦਾ ਬੋਰਡ ਕਰਦੇ ਨੇ, ਸਾਰੇ ਜਹਾਜ਼ ਨਹੀਂ ਛੱਡਦੇ ਪੈਕੇਜ, ਜਿਹੜੇ ਰਾਜਸਥਾਨ ਵਾਲੀ ਸਾਈਡ ਨੇ ਉਹਨਾਂ ਨੇ ਸ਼ਾਇਦ ਬੰਬ ਗੇਰੇ ਹੀ ਨਹੀਂ, ਪਰ ਪਾਕਿਸਤਾਨ ਨੂੰ ਥੋੜੀ ਪਤਾ ਆ ਕਿ ਇੰਨੇ ਇੱਕਦਮ ਆ ਜਾਣਗੇ ਤੇ ਕਿਹੜਾ ਜਹਾਜ਼ ਇਹਨਾਂ ਚੋਂ ਬੰਬ ਗੇਰੂਗਾ, ਕਿਹੜਾ ਨਹੀਂ ਗੇਰੂਗਾ। ਪਰ ਉਹਨਾਂ ਦੀ ਡਿਫੈਂਸ ਪ੍ਰਿਪਰੇਸ਼ਨ ਇੰਨੀ ਤਗੜੀ ਸੀ ਕਿ ਉਹਨਾਂ ਉਹਨਾਂ ਦੇ ਪਹਿਲਾਂ ਹੀ ਪਹਿਲਾਂ ਅਰਾਊਂਡ ਅੱਠ ਏਅਰਕ੍ਰਾਫਟ ਹਵਾ ਵਿੱਚ ਸਨ ਕੰਬੈਟ ਏਅਰ ਪੈਟਰੋਲ ਕਰਦੇ ਹੋਏ। ਕੰਬੈਟ ਏਅਰ ਪੈਟਰੋਲ ਹੁੰਦਾ, ਉਹ ਚੌਵੀ ਘੰਟੇ ਜਹਾਜ਼ ਹਵਾ 'ਚ ਹੁੰਦੇ ਨੇ, ਤਿੰਨ ਘੰਟੇ ਘੁੰਮਣਗੇ, ਫਿਰ ਉਹ ਲੈਂਡ ਕਰਨਗੇ, ਨਾਲ ਦੀ ਨਾਲ ਦੂਜੀ ਏਅਰ ਓਵਰ ਹੋ ਜਾਂਦੇ ਨੇ।
ਅੱਛਾ
ਜੇ ਤੁਸੀਂ ਅੱਠ ਜਹਾਜ਼ਾਂ ਅੱਠ ਜਹਾਜ਼ਾਂ ਦੀ ਕੈਪ ਰੱਖਣੀ ਹੈ ਨਾ, ਇਹਦਾ ਮਤਲਬ ਘੱਟ ਤੋਂ ਘੱਟ ਚੌਵੀ ਜਹਾਜ਼ ਇਨਵੋਲਵਡ ਨੇ ਉਹਦੇ ਵਿੱਚ, ਚੌਵੀ ਤੋਂ ਤੀਹ ਜਹਾਜ਼ ਔਨ ਡਿਊਟੀ ਚੌਵੀ ਘੰਟੇ। ਠੀਕ ਹੈ ਜੀ, ਉਹ ਇੰਨੀ ਤਿਆਰੀ ਵਿੱਚ ਸਨ। ਅੱਠ ਪਹਿਲਾਂ ਹੀ ਏਅਰ ਵਿੱਚ ਸਨ। ਉਹਨਾਂ ਨੇ ਜਦ ਬਾਰਾਂ ਵੱਜ ਕੇ ਰਾਤ ਨੂੰ ਐਗਜ਼ੈਕਟ ਬਾਰਾਂ ਵੱਜ ਕੇ ਦਸ ਮਿੰਟ ਤੇ ਜਹਾਜ਼ ਉੱਡਣੇ ਸ਼ੁਰੂ ਹੋਏ ਇੰਡੀਆ ਦੇ। ਇਹ ਜਿੱਦਾਂ ਹੀ ਉੱਡਦੇ ਨੇ ਜਹਾਜ਼, ਪੈਕੇਜ ਇੱਕਦਮ ਨਹੀਂ ਬਣ ਜਾਂਦਾ। ਐਂ ਨਹੀਂ ਹੁੰਦਾ ਕਿ ਬਾਰਾਂ ਜਹਾਜ਼ਾਂ ਦਾ ਪੈਕੇਜ ਇੱਕ ਥਾਂ ਤੋਂ ਉੜਿਆ, ਦੋ ਜਹਾਜ਼ ਕਿਤੋਂ ਤੋਂ ਉੱਡਦੇ ਨੇ ਅਵੰਤੀਪੁਰ ਤੋਂ, ਚਾਰ ਜਹਾਜ਼ ਦਿੱਲੀ ਤੋਂ ਉੜੇ, ਦੋ ਕਿਤੇ ਹਲਵਾੜਾ ਤੋਂ ਉੜੇ, ਫਿਰ ਇਕੱਠੇ ਹੋਣਾ ਸ਼ੁਰੂ ਹੁੰਦੇ ਨੇ, ਫਾਰਮ ਹੋਣਾ ਸ਼ੁਰੂ ਹੁੰਦੇ ਨੇ। ਠੀਕ ਹੈ, ਇਸ ਪ੍ਰੋਸੈਸ ਨੂੰ ਘੱਟ ਤੋਂ ਘੱਟ ਅਠਾਈ ਮਿੰਟ ਲੱਗ ਗਏ ਉਹਨਾਂ ਨੂੰ, ਇੰਡੀਆ ਵਾਲਿਆਂ ਨੂੰ, ਜਿਹਦੇ ਵਿੱਚ ਫਿਰ ਪੱਕਾ ਪਤਾ ਲੱਗਿਆ ਕਿ ਵੀ ਇਧਰੋਂ ਆਹ ਪੈਕੇਜ ਆ ਰਿਹਾ, ਇੱਕ ਆਹ ਪੈਕੇਜ, ਇਹ ਪੈਕੇਜ ਫਾਰਮ ਹੁੰਦੇ ਹੁੰਦੇ।
ਅੱਛਾ
ਤਾਂ ਬਾਰਾਂ ਵੱਜ ਕੇ ਦਸ ਮਿੰਟ 'ਚ ਉੱਡਣੇ ਸ਼ੁਰੂ ਹੋਏ, ਸੌਰੀ, ਤੇ ਬਾਰਾਂ ਵੱਜ ਕੇ ਤੇ ਪਾਕਿਸਤਾਨ ਵਾਲੇ ਕਹਿੰਦੇ ਨੇ ਕਿ ਅਸੀਂ ਦੋ ਮਿੰਟਾਂ 'ਚ ਹੀ ਅੰਦਾਜ਼ਾ ਲਾ ਲਿਆ ਕਿ ਇਹ ਹਮਲਾ ਹੀ ਕਰਨ ਆ ਰਹੇ ਆ, ਇਹ ਕੋਈ ਐਕਸਰਸਾਈਜ਼ ਨਹੀਂ ਹੈਗੀ।
ਜੀ।
ਇੰਡੀਆ ਨੇ ਐਕਚੁਅਲੀ ਨੋਟਾਮ ਇਸ਼ੂ ਕੀਤਾ ਸੀ। ਨੋਟਾਮ ਹੁੰਦਾ ਨੋਟਿਸ ਟੂ ਏਅਰਮੈਨ, ਕਿ ਅਸੀਂ ਐਕਸਰਸਾਈਜ਼ ਕਰ ਰਹੇ ਹਾਂ, ਪਰ ਉਹ ਐਕਸਰਸਾਈਜ਼ ਨਹੀਂ ਸੀ। ਇਹਨਾਂ ਦਾ ਏਮ ਸੀ ਕਿ ਅਸੀਂ ਜਾ ਕੇ ਉਹ ਐਕਸਰਸਾਈਜ਼ ਕਰਦਾ ਇੰਡੀਆ ਦੇ ਵੱਡੇ ਸਤਰ ਤੇ ਨੋਟਾਮ ਇਸ਼ੂ ਕਰਦਾ। ਠੀਕ ਹੈ, ਤੇ ਇਹਨਾਂ ਨੇ ਬੰਬ ਗੇਰਨੇ ਸੀ, ਤਾਂ ਪਾਕਿਸਤਾਨ ਨੇ ਕਿਹਾ ਅਸੀਂ ਇੰਟਰਸੈਪਟਰ ਅਸੀਂ ਆਪਣੇ ਏਅਰਬੋਰਨ ਕਰਨੇ ਸ਼ੁਰੂ ਕਰ ਦਿੱਤੇ, ਜਿਹੜੇ ਜ਼ਮੀਨਾਂ ਤੇ ਖੜੇ ਸਨ ਉਹਨਾਂ ਨੂੰ ਵੀ ਹਵਾ 'ਚ ਚੜਾਉਣਾ ਸ਼ੁਰੂ ਕਰ ਦਿੱਤਾ ਬਾਰਾਂ ਵੱਜ ਕੇ ਬਾਰਾਂ ਮਿੰਟ ਤੇ, ਤੇ ਸਾਢੇ ਬਾਰਾਂ ਵਜੇ ਤੱਕ ਪਾਕਿਸਤਾਨ ਦੇ ਬਿਆਲੀ ਏਅਰਕ੍ਰਾਫਟ ਹਵਾ ਵਿੱਚ ਸਨ।
ਠੀਕ ਹੈ ਜੀ। ਇਧਰੋਂ ਸੱਠ ਆ ਰਹੇ ਨੇ, ਉਹਨਾਂ ਦੇ ਬਿਆਲੀ ਹਵਾ ਵਿੱਚ ਨੇ, ਹੋ ਗਏ। ਇਹਨਾਂ ਨੇ ਜਦ ਬੰਬ ਗੇਰਨੇ ਸ਼ੁਰੂ ਕੀਤੇ ਆਪਣੀ ਸਾਈਡ ਤੋਂ, ਹੁਣ ਗੇਮ ਇਹ ਆ ਕਿ ਇਹ ਜਿਹੜੇ ਜਹਾਜ਼ ਨੇ, ਇਹਨਾਂ 'ਚ ਇਹਨਾਂ ਜਿਹੜੀਆਂ ਏਅਰ ਟੂ ਏਅਰ ਮਿਜ਼ਾਈਲਾਂ ਵੀ ਲੱਗੀਆਂ ਨੇ, ਇਹਨਾਂ ਦੀਆਂ ਵੀ ਰੇਂਜਾਂ ਬਹੁਤ ਨੇ। ਇੰਡੀਆ ਦੀ ਕੀ ਜਿਹੜੀ ਮਿਜ਼ਾਈਲ ਹੈ ਜਿਹਦੀ ਸਭ ਤੋਂ ਜ਼ਿਆਦਾ ਰੇਂਜ ਹੈ ਏਅਰ ਟੂ ਏਅਰ ਦੀ, ਉਹ ਹੈਗੀ ਆ ਮੀਟੀਓਰ ਮਿਜ਼ਾਈਲ, ਡੇਢ ਸੌ ਕਿਲੋਮੀਟਰ ਦੀ ਉਹਦੀ ਰੇਂਜ ਹੈ, ਠੀਕ ਹੈ ਜੀ। ਲੇਕਿਨ ਪਾਕਿਸਤਾਨ ਨੂੰ ਚਾਈਨਾ ਨੇ ਇੱਕ ਮਿਜ਼ਾਈਲ ਦਿੱਤੀ ਪੀ ਐਲ ਪੰਦਰਾਂ, ਉਹਦੀ ਉਹਦੀ ਵੀ ਡੇਢ ਸੌ ਕਿਲੋਮੀਟਰ ਹੈ, ਬਟ ਚੀਨ ਕੋਲ ਇੱਕ ਹੋਰ ਮਿਜ਼ਾਈਲ ਹੈ ਪੀ ਐਲ ਪੰਦਰਾਂ ਦੀ ਡੋਮੈਸਟਿਕ ਵਰਜਨ, ਉਹਦੀ ਤਿੰਨ ਸੌ ਕਿਲੋਮੀਟਰ ਰੇਂਜ ਹੈ।
ਅੱਛਾ,
ਹੋ ਸਕਦਾ ਸਾਨੂੰ ਨਹੀਂ ਪਤਾ ਕਿ ਉਹ ਪਾਕਿਸਤਾਨ ਕੋਲ ਹੈਗੀ ਸੀ ਕਿ ਨਹੀਂ ਸੀ, ਪਰ ਇੰਨਾ ਪਤਾ ਕਿ ਡੇਢ ਸੌ ਵਾਲੀ ਤਾਂ ਹੈਗੀ ਸੀ, ਡੇਢ ਸੌ ਕਿਲੋਮੀਟਰ, ਠੀਕ ਹੈ ਜੀ।
ਓਕੇ,
ਹੁਣ ਜਦ ਇਹ ਬਿਆਲੀ ਜਹਾਜ਼ ਇੱਧਰੋਂ ਆਏ, ਪਾਕਿਸਤਾਨ ਦੀ ਜਿਹੜੀ ਐਬਿਲਿਟੀ ਟੂ ਟਰੈਕ ਕਿ ਇੱਥੇ ਕਿੰਨੇ ਏਅਰਕ੍ਰਾਫਟ ਨੇ, ਬਹੁਤ ਜ਼ਿਆਦਾ ਤਕੜੀ ਸੀ। ਉਹ ਉਹ ਤੁਸੀਂ ਜਹਾਜ਼ਾਂ 'ਚ ਤਾਂ ਆਪਣੇ ਰਡਾਰ ਲੱਗੇ ਹੁੰਦੇ ਨੇ, ਲੇਕਿਨ ਇਹ ਅੱਜ ਦੀ ਜੰਗਾਂ 'ਚ ਇਹ ਯੂਜ਼ ਕਰਦੇ ਨੇ ਸਿਸਟਮ ਜਿਹਨੂੰ ਕਿਹਾ ਜਾਂਦਾ ਏਵੈਕਸ। ਏਵੈਕਸ ਹੁੰਦਾ ਇੱਕ ਵੱਡਾ ਜਹਾਜ਼ ਬੋਇੰਗ ਵਰਗਾ, ਉਹਦੇ ਵਿੱਚ ਰਡਾਰ ਲੱਗਾ ਹੁੰਦਾ, ਠੀਕ ਹੈ। ਉਹਨਾਂ ਕੋਲ, ਪਾਕਿਸਤਾਨ ਕੋਲ ਬਾਰਾਂ ਏਵੈਕਸ ਨੇ, ਇੰਡੀਆ ਕੋਲ ਸਿਰਫ ਤਿੰਨ ਨੇ। ਤਾਂ ਇਸ ਕਰਕੇ ਪਾਕਿਸਤਾਨ ਦੀ ਏਅਰ ਫੋਰਸ ਨੇ ਕਿਹਾ, ਇਹ ਕਲੇਮ ਕੀਤਾ ਕਿ ਇਹ ਉੜਨ ਤੋਂ ਪਹਿਲਾਂ ਜਦ ਤੱਕ ਇਹਨਾਂ ਦੀਆਂ ਫਾਰਮੇਸ਼ਨਾਂ ਬਣੀਆਂ, ਸਾਨੂੰ ਸਭ ਪਤਾ ਲੱਗ ਗਿਆ ਕਿ ਇਹ ਪੈਕੇਜ ਵਿੱਚ ਕਿੰਨੇ ਰਫਾਲ ਨੇ, ਕਿੰਨੇ ਸੂ ਤੀਹ ਆ ਰਹੇ ਨੇ, ਕਿੰਨੇ ਮਿਗ ਉਨੱਤੀ ਆ ਰਹੇ ਨੇ, ਕਿਉਂਕਿ ਇਹ ਏਵੈਕਸ ਵਿੱਚ ਇੰਨੀ ਕੈਪੇਬਿਲਿਟੀ ਹੁੰਦੀ ਆ ਕਿ ਇਹ ਉਹ ਰਡਾਰਾਂ ਦੇ, ਉਹ ਜਿਹੜੇ ਜਹਾਜ਼ਾਂ ਦੇ ਆਪਣੇ ਰਡਾਰ ਇਮਿਟ ਕਰ ਰਹੇ ਹੁੰਦੇ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ, ਉਹਨੂੰ ਨੱਪ ਵੀ ਲੈਂਦੇ ਨੇ ਤੇ ਇਹ ਵੀ ਦੱਸ ਦਿੰਦੇ ਨੇ ਕਿ ਇਹ ਜਹਾਜ਼ ਰਫੇਲ ਹੈ ਕਿ ਸੂ ਤੀਹ ਹੈ ਕਿ ਕਿਹੜਾ ਜਹਾਜ਼ ਹੈ ਇਹ।
ਅੱਛਾ,
ਤਾਂ ਜਿਹੜੀ ਪਾਕਿਸਤਾਨ ਦੀ ਜਿਹੜੀ ਕੈਪੇਬਿਲਿਟੀ ਸੀ ਏਅਰ ਡਿਫੈਂਸ the to identify India ਦੇ aircraft was too good.
ਓਕੇ,
India ਕੋਲੇ ਕੈਪੇਬਿਲਿਟੀ ਸ਼ਾਇਦ ਹੈ ਨਹੀਂ, ਕਿਉਂਕਿ ਇੰਡੀਆ ਕੋਲ ਤਾਂ ਏਵੈਕਸ ਹੀ ਤਿੰਨ ਨੇ, ਇੱਕ ਤੁਸੀਂ ਚਾਈਨਾ ਤੇ ਉਡਾ ਲਓਗੇ, ਇੱਕ ਤੁਸੀਂ ਪਾਕਿਸਤਾਨ ਨਾਲ ਉਡਾ ਲਓਗੇ, ਠੀਕ ਹੈ। ਦੂਜੀ ਗੱਲ, ਪਾਕਿਸਤਾਨ ਹੋਰ ਕੋਈ ਕੀ ਐਡਵਾਂਟੇਜ ਸੀ ਪਾਕਿਸਤਾਨ ਕੋਲ? ਇੱਕ ਤਾਂ ਏਵੈਕਸ ਦੀ ਐਡਵਾਂਟੇਜ ਸੀ, ਠੀਕ ਹੈ। ਦੂਜੀ ਉਹਨਾਂ ਕੋਲ ਐਡਵਾਂਟੇਜ ਇਹ ਸੀ ਕਿ ਪਾਕਿਸਤਾਨ ਦੇ ਜਿਹੜੇ ਕੋਲ ਡੇਟਾ ਲਿੰਕ ਸੀ। ਡੇਟਾ ਲਿੰਕ ਕੀ ਹੁੰਦਾ? ਇੱਕੋ ਹੀ ਡੇਟਾ ਲਿੰਕ ਆਪੀ, ਉਹਨੂੰ ਕਿਹਾ ਡੇਟਾ ਲਿੰਕ ਸਤਾਰਾਂ, ਉਹਦਾ ਨਾਂ ਭੁੱਲ ਗਿਆ ਮੈਂ ਐਗਜ਼ੈਕਟਲੀ। ਇਹ ਪਾਕਿਸਤਾਨ ਨੇ ਆਪ ਡਿਵੈਲਪ ਕੀਤਾ। ਇਹਦਾ ਮਤਲਬ ਇਹ ਆ, ਜਿੰਨੇ ਸੈਂਸਰ ਨੇ, ਗਰਾਊਂਡ ਬੇਸ ਰਡਾਰ, ਹਵਾ 'ਚ ਉੜਦੇ ਜਹਾਜ਼ਾਂ ਦੇ ਰਡਾਰ, ਏਵੈਕਸ ਦੇ ਰਡਾਰ, ਇਹ ਸਾਰਾਂ ਦਾ ਪਿਕਚਰ ਨੂੰ ਉਹ ਮਿਲਾ ਲੈਂਦੇ ਨੇ। ਤਾਂ ਤੁਸੀਂ ਜਿਹੜਾ ਇੱਕ ਏਅਰਕ੍ਰਾਫਟ ਹੈਗਾ, ਤੁਹਾਨੂੰ ਆਪਣਾ ਰਡਾਰ ਔਨ ਕਰਨ ਦੀ ਵੀ ਲੋੜ ਨਹੀਂ ਹੈਗੀ, ਤੁਹਾਨੂੰ ਪਤਾ ਹੈ ਤੁਹਾਡੇ ਚਾਲੀ ਜਹਾਜ਼ ਕਿੱਥੇ ਨੇ, ਤੁਹਾਨੂੰ ਪਤਾ ਤੁਹਾਡੀ ਏਅਰ ਡਿਫੈਂਸ ਗੰਨਾਂ ਕਿੱਥੇ ਲੱਗੀਆਂ ਨੇ, ਤੁਹਾਨੂੰ ਕੰਪਿਊਟਰ ਦੀ ਸਕਰੀਨ ਤੇ ਨਜ਼ਰ ਆਉਂਦਾ, ਠੀਕ ਹੈ। ਤੁਹਾਡੀ ਸਿਚੁਏਸ਼ਨ, ਇਹਨੂੰ ਕਹਿੰਦੇ ਐਸਏ, ਸਿਚੁਏਸ਼ਨਲ ਅਵੇਅਰਨੈਸ ਬਹੁਤ ਵੱਧ ਜਾਂਦੀ ਆ। ਤੁਹਾਨੂੰ ਇਹ ਵੀ ਪਤਾ ਆ ਕਿ ਦੁਸ਼ਮਣ ਦੇ ਜਿਹੜੇ ਸੱਠ ਜਹਾਜ਼ ਨੇ ਕਿੱਥੇ ਕਿੱਥੇ ਨੇ, ਠੀਕ ਹੈ।
ਅੱਛਾ।
ਤੇ ਇੰਡੀਆ ਕੋਲ ਉਹ ਡੇਟਾ ਲਿੰਕ, ਇੱਕ ਸਿੰਗਲ ਡੇਟਾ ਲਿੰਕ ਹੀ ਨਹੀਂ ਹੈਗਾ ਅੱਜ ਅੱਜ ਤੱਕ ਦੀ ਡੇਟ 'ਚ। ਇੰਡੀਆ ਦੇ ਤਿੰਨ ਡੇਟਾ ਲਿੰਕ ਨੇ। ਉਹਦਾ ਕਾਰਨ ਇਹ ਹੈ, ਰਫੇਲ ਜਿਹੜੇ ਜਹਾਜ਼ ਨੇ ਉਹਨਾਂ ਦਾ ਅੱਡ ਡੇਟਾ ਲਿੰਕ ਹੈ, ਤਾਂ ਇੱਕ ਰਫੇਲ ਨੂੰ ਤਾਂ ਪਤਾ ਹੈ ਕਿ ਦੂਜਾ ਰਫੇਲ ਕਿੱਥੇ ਹੈ, ਠੀਕ ਹੈ।
ਪਰ ਤੁਸੀਂ ਇੱਕ ਮਿੰਟ ਇੱਥੇ ਰੁਕਿਓ, ਇੱਥੇ ਰੁਕਿਓ ਸਰਦਾਰ ਸਰਦਾਰ ਸਾਹਿਬ, ਤੁਸੀਂ ਮਿਨਿਸਟਰੀ ਆਫ ਡਿਫੈਂਸ ਦੇ ਵਿੱਚ ਰਹੇ ਹੋ।
ਹੂੰ
ਮਿਨਿਸਟਰੀ ਆਫ ਡਿਫੈਂਸ ਦੇ ਵਿੱਚ ਬਕਾਇਦਾ ਤੁਹਾਨੂੰ ਸਹੁੰ ਚੁਕਾਈ ਜਾਂਦੀ ਹੈ ਇੱਕ ਸੀਕ੍ਰੇਸੀ ਦੀ।
ਹੂੰ
ਤੁਸੀਂ ਤਾਂ ਸੀਕ੍ਰੇਟ ਭੇਦ ਨੇ ਜਿਹੜੇ ਜਿਹੜੇ ਮੁਲਕ ਦੇ ਵਿੱਚ ਨੌਕਰੀ ਕੀਤੀ ਹੈ, ਉਹਦੇ ਭੇਦ ਤੁਸੀਂ ਡਿਸਕਲੋਜ਼ ਕਰ ਰਹੇ ਹੋ।
ਹੂੰ ਹੂੰ ਹੂੰ। ਉਹ ਨਹੀਂ ਨਹੀਂ, ਇਹ ਭੇਦ ਨਹੀਂ ਹੈਗੇ, ਇਹ ਇਹ ਪਬਲਿਕਲੀ ਅਵੇਲੇਬਲ ਇਨਫੋਰਮੇਸ਼ਨ ਹੈ ਕਿ ਇੰਡੀਆ ਦੇ ਕਿੰਨੇ ਡੇਟਾ ਲਿੰਕ ਨੇ।
ਓਕੇ,
ਤੁਸੀਂ ਜਾ ਕੇ ਜਿ ਹੁਣ ਇੰਡੀਆ 'ਚ ਕੀ ਹੈ ਨਾ, ਇੰਡੀਆ 'ਚ ਲੋਕ ਸੋਚਦੇ ਪਤਾ ਨਹੀਂ ਕਿਹੜੀ ਸੀ, ਕੋਈ ਸੀਕ੍ਰੇਟ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ, ਇਹਦੇ ਤਾਂ ਲੇਖ ਛਪਦੇ ਨੇ।
ਸੋ ਏ ਆਈ ਨਾਲ ਅੱਜ ਕੱਲ੍ਹ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਕੀ ਕੁਝ ਹੋ ਰਿਹਾ, ਕਿੱਥੇ ਕਿੱਥੇ ਜੋ ਕੁਝ ਚੱਲ ਰਿਹਾ ਜੀ।
ਤੇ ਹਾਂ, ਇਹਨਾਂ ਇਹ ਇਹ ਪ- ਪਤਾ ਹੈ, ਇੰਡੀਆ ਨੇ ਆਪ ਐਡਮਿਟ ਕੀਤਾ ਕਿ ਸਾਡੇ ਕੋਲ ਡੇਟਾ ਲਿੰਕ ਨਹੀਂ ਹੈਗਾ ਤੇ ਇੱਕ ਇੱਕ ਡੇਟਾ ਲਿੰਕ ਨਹੀਂ ਹੈਗਾ, ਅਹ ਕਿਉਂਕਿ ਇਹ ਇਹਦੇ ਤੇ ਵੱਡੇ ਵੱਡੇ ਜਿਹੜੇ ਐਨਾਲਿਸਟ ਨੇ ਉਹ ਲਿੰਕ ਲਿਖਦੇ ਨੇ ਕਿ ਇੱਕ ਵੱਡੀ ਕਮੀ ਹੈ ਇੰਡੀਆ ਦੀ।
ਓਕੇ,
ਇਸ ਪਬਲਿਕਲੀ ਨੋਨ ਫੈਕਟ ਕਿ ਇੰਡੀਆ ਕੋਲ ਤਿੰਨ ਡੇਟਾ ਲਿੰਕ ਨੇ। ਇੱਕ ਤਾਂ ਰਫੇਲ ਦਾ ਡੇਟਾ ਲਿੰਕ ਹੈ। ਹੁਣ ਰਫੇਲ ਤਾਂ ਇੱਕ ਦੂਜੇ ਨੂੰ ਜਾਣਦਾ ਆ ਕਿ ਰਫੇਲ ਕਿੱਥੇ ਹੈ, ਲੇਕਿਨ ਇੱਕ ਜਿਹੜੇ ਰਫੇਲ ਵਾਲੇ ਨੇ ਉਹ ਕਦੇ ਵੀ ਆਪਣੇ ਜਹਾਜ਼ਾਂ ਦੀ ਇੰਟੀਗ੍ਰੇਸ਼ਨ ਰਸ਼ੀਅਨ ਸਿਸਟਮ ਨਾਲ ਨਹੀਂ ਕਰਨਗੇ, ਠੀਕ ਹੈ ਜੀ, ਕਿਉਂਕਿ ਉਹ ਉਹ ਵੈਸਟਰਨ ਜਹਾਜ਼ ਹੈ।
ਉਹ ਹੂੰ
ਤਾਂ ਜਿਹੜੇ ਸੂ ਤੀਹ ਨੇ, ਸੂ ਤੀਹ ਤੇ ਮਿਗ ਉਨੱਤੀ, ਇਹਨਾਂ ਦਾ ਆਪਣਾ ਡੇਟਾ ਲਿੰਕ ਹੈ, ਠੀਕ ਹੈ। ਤੇ ਉਹਨਾਂ ਤਾਂ ਫਿਰ ਜਿਹੜਾ ਜ਼ਮੀਨ ਤੇ ਤੁਸੀਂ ਏਅਰ ਡਿਫੈਂਸ ਵੈਪਨ ਲਾਏ ਨੇ ਐਸ ਚਾਰ ਸੌ, ਉਹ ਵੀ ਰਸ਼ੀਅਨ ਨੇ। ਉਹ ਰਫੇਲ ਵਾਲੇ ਕਦੇ ਵੀ ਉਹਦੇ ਨਾਲ ਲਿੰਕ ਨਹੀਂ ਕਰਨਗੇ।
ਓਕੇ, ਜਿਹੜਾ ਇਹ ਇੱਕ ਮਿੰਟ ਇੱਕ ਮਿੰਟ, ਏਅਰ ਡਿਫੈਂਸ ਸਿਸਟਮ ਹੈ ਜਿਹੜਾ ਐਸ ਚਾਰ ਸੌ, ਉਹ ਰਸ਼ੀਆ ਨਹੀਂ ਹੈ ਉਹ ਵੀ?
ਉਹ ਰਸ਼ੀਅਨ ਆ, ਹਾਂਜੀ। ਤਾਂ ਇੰਡੀਆ ਦੀ ਪ੍ਰੋਬਲਮ ਇਹ ਆ ਕਿ ਇੱਕ ਜਹਾਜ਼ ਜਹਾਜ਼ ਹੁਣ ਦੂਜਾ ਜਿਹੜਾ ਇੰਡੀਆ ਦਾ ਏਵੈਕਸ ਹੈ, ਠੀਕ ਹੈ, ਜਹਾਜ਼ ਰਸ਼ੀਅਨ ਹੈ, ਰਡਾਰ ਅੰਦਰ ਇਜ਼ਰਾਈਲੀ ਹੈ, ਠੀਕ ਹੈ। ਤੇ ਤਾਂ ਇੰਡੀਆ 'ਚ ਪ੍ਰੋਬਲਮ ਹੈਗੀ ਹੈ ਇੰਟੀਗ੍ਰੇਸ਼ਨ ਦੀ ਸਾਰੀ ਸਿਸਟਮ ਦੀ, ਠੀਕ ਹੈ। ਇਹ ਕੋਈ ਇਹ ਕੋਈ ਛੁਪੀ ਲੁਕੀ ਗੱਲ ਨਹੀਂ ਹੈਗੀ, ਸਾਰੀ ਦੁਨੀਆ ਜਾਣਦੀ ਹੈ,
ਪਰ ਯਾਰ ਦੁਨੀਆ ਦਾ ਐਡਾ ਵੱਡਾ ਪਾਵਰਫੁਲ ਮੁਲਕ ਹੋਵੇ ਤੇ ਉਹ ਇਹਨਾਂ ਗੱਲਾਂ ਤੋਂ ਅਚੇਤ ਹੋਵੇ, ਇਹ ਕਿਵੇਂ ਹੋ ਸਕਦਾ ਹੈ?
ਠੀਕ ਹੈ। ਅਚੇਤ ਮੈਂ ਤੁਹਾਨੂੰ ਦੱਸਦਾ ਜੀ, ਬਹੁਤ ਬੁਰੀ ਹਾਲਾਤ ਹੈ ਇੰਡੀਅਨ ਏਅਰ ਫੋਰਸ ਦੀ। ਹੁਣ ਸੀਕ੍ਰੇਟ ਜਿਹੜੀ ਚੀਜ਼ ਹੁੰਦੀ ਹੈ ਉਹ ਹੁੰਦੀ ਹੈ ਐਗਜ਼ੈਕਟ ਫ੍ਰੀਕੁਐਂਸੀਜ਼ ਕਿਹੜੀਆਂ ਵਰਤ ਰਹੇ ਨੇ, ਉਹ ਚੀਜ਼ਾਂ ਸੀਕ੍ਰੇਟ ਹੁੰਦੀਆਂ ਨੇ, ਉਹ ਮੈਨੂੰ ਨਹੀਂ ਵੀ ਦੱਸਣੀਆਂ ਚਾਹੀਦੀਆਂ, ਠੀਕ ਹੈ ਨਾ, ਨਾ ਦੱਸਣਾ ਬਣਦਾ, ਨਾ ਉਹ ਮੈਨੂੰ ਯਾਦ ਨੇ, ਠੀਕ ਹੈ, ਉਹ ਹੁੰਦੀਆਂ ਸੀਕ੍ਰੇਟ, ਉਹ ਕੋਈ ਨਹੀਂ ਦੱਸੂਗਾ, ਠੀਕ ਹੈ।
ਜੀ।
ਲੇਕਿਨ ਇਹ ਇਹਨਾਂ ਦੇ ਹਾਲਾਤ ਕੀ ਨੇ ਪ੍ਰੀਪੇਅਰਡਨੈਸ ਦੀ, ਇਹ this is open, ਸਭ ਨੂੰ ਪਤਾ ਹੈ। ਹੁਣ ਇਹ ਸਭ ਨੂੰ ਪਤਾ ਆ, ਪਰ ਉਹਦਾ ਉਹਦੀ ਐਕਚੁਅਲ ਕਿੰਨੀ ਜੰਗ ਵਿੱਚੋਂ ਕਿੰਨੇ ਮਾੜੇ ਸਬੂਤ, ਮਾੜੇ ਹਾਲਾਤ ਹੋਣਗੇ, ਉਹ ਤਾਂ ਲੜ ਕੇ ਹੀ ਪਤਾ ਲੱਗਦਾ। ਤਾਂ ਅੱਜ ਉਹ ਐਕਸਪੋਜ਼ ਹੋ ਗਈ।
ਓਕੇ, ਮੈਂ ਨਾ ਅੱਜ ਇੱਕ ਮਿੰਟ, ਮੈਂ ਥੋੜ੍ਹਾ ਜਿਹਾ ਤੁਹਾਨੂੰ ਮੈਂ ਵਾਰ-ਵਾਰ ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਰੋਕਣਾ ਪੈਂਦਾ ਕਿ ਮੈਂ ਚਾਹੁੰਦਾ ਵੀ ਥੋੜ੍ਹੇ ਸਮੇਂ ਤੁਹਾਡੇ ਤੋਂ ਵੱਧ ਤੋਂ ਵੱਧ ਜਾਣਕਾਰੀ ਲੈ ਸਕਾਂ।
ਅੱਛਾ, ਹੁਣ ਮੈਂ
ਮੇਜਰ ਜਨਰਲ ਰਾਜੀਵ ਨਾਰਾਇਣ ਨੇ, ਉਹਨਾਂ ਦਾ ਬਿਆਨ ਆਇਆ, ਮੈਂ ਅੱਜ ਪੜ੍ਹ ਰਿਹਾ ਸੀ, ਮੈਂ ਦਿਖਾ ਨਹੀਂ ਸਕਦਾ ਕਾਪੀਰਾਈਟ ਕਰਕੇ, ਪਰ ਉਹਨਾਂ ਨੇ ਜ਼ਿਕਰ ਕੀਤਾ ਕਿ ਅਸੀਂ ਬਾਦਸ਼ਾਹ ਜਿਹੜਾ ਇਹਨਾਂ ਦਾ ਆਪਰੇਸ਼ਨ ਜਿੱਥੇ ਚੱਲ ਰਿਹਾ ਸੀ, ਉਸ ਆਪਰੇਸ਼ਨ ਦੇ ਵਿੱਚ ਅਸੀਂ ਬਕਾਇਦਾ ਉਹਨੂੰ ਮੇਰੇ ਖਿਆਲ ਖਬਰ ਵੀ ਆਈ ਆ, ਉਹ ਤੁਹਾਡੇ ਕੋਲ ਵੀ ਮੈਂ ਭੇਜੀ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਕਲੀਅਰ ਕਰਿਓ, ਉਹਦਾ ਕੀ ਚੱਕਰ ਹੈ ਉਹ।
ਅੱਛਾ, ਜਿਹੜੇ ਉਹ ਕਲੇਮ ਕਰਦੇ ਨੇ ਕਿ ਅਸੀਂ ਕੋਈ,
ਮੈਂ ਨਿਊਜ਼ ਕਿ ਰੇਡੀਏਸ਼ਨ ਲੀਕ ਹੋਇਆ ਉੱਥੇ, ਪਰਮਾ ਜਿੱਥੇ ਪਰਮਾਣੂ ਬੰਬ ਪਿਆ ਸੀ ਉੱਥੇ ਰੇਡੀਏਸ਼ਨ ਲੀਕ ਹੋਇਆ।
ਦੇਖੋ ਚਲੋ ਮੈਨੂੰ ਕਮੈਂਟ ਇਹ ਨਾ ਥੋੜਾ ਜਿਹਾ ਐਮਬੈਰਸ, ਹਾਂ ਹਾਂ ਐਕਚੁਅਲੀ ਥੋੜੀ ਇਹ ਇੰਡੀਅਨ ਆਰਮੀ ਦੇ ਜਿਹੜੇ ਜਰਨੈਲ ਨੇ ਨਾ, ਇੰਨੀ ਐਮਬੈਰਸਮੈਂਟ ਬਣ ਗਏ ਨੇ ਨਾ ਇੰਡੀਅਨ ਆਰਮੀ ਲਈ, ਕਿਉਂਕਿ ਇਹ ਗ- ਜੋ ਗੱਲਾਂ ਕਰਦੇ ਨੇ ਬਿਨਾਂ ਕੋਈ ਸੋਚੇ ਸਮਝੇ, ਉਹਦੇ ਕਰਕੇ ਇੰਡੀਆ ਦੇ ਲੋਕ ਤਾਂ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਹੈਗਾ, ਭੋਲੇ ਭਾਲੇ ਲੋਕ ਯਕੀਨ ਕਰ ਲੈਂਦੇ, ਪਰ ਦੁਨੀਆ ਫਿਰ ਹੱਸਦੀ ਇਹਨਾਂ ਦੀ ਗੱਲਾਂ ਤੇ।
ਮੈਂ ਨਿਊਜ਼ ਵੀ ਨਾਲ ਦਿਖਾਈ ਜਾਂਦਾ, ਗੱਲ ਕਰੀ ਚਲੋ। ਹਾਂਜੀ
ਦੇਖੋ ਉਹ ਆਈ- ਪਹਿਲੀ ਗੱਲ ਤਾਂ ਉਹਨਾਂ ਦੀ ਇਹ ਡੀਬੰਕ ਕਰਦੀ ਹੈ ਜਿਹੜਾ I E A, International Atomic Energy ਜਿਹੜਾ ਏਜੰਸੀ ਹੈਗੀ ਹੈ, ਜਿਹੜੀ ਮੋਨੀਟਰ ਕਰਦੀ ਹੈ ਸਾਰੀ ਸਾਈਟਾਂ ਨੂੰ ਵੀ ਕੋਈ ਕਿਤੇ ਲੀਕ ਤਾਂ ਨਾ ਹੋਵੇ, ਉਹਨੇ ਆਪ ਹੀ ਦੱਸ ਦਿੱਤਾ ਕਿ ਕੋਈ ਲੀਕ ਨਹੀਂ ਹੈਗੀ, ਉਹਨੇ ਡੀਬੰਕ ਕਰਤੀ ਨਿਊਜ਼। ਪਹਿਲੀ ਗੱਲ ਤਾਂ ਇਹ ਝੂਠ ਹੈ ਮੇਜਰ ਜਨਰਲ ਨਾਰਾਇਣ ਦਾ। ਹੁਣ ਜਿਹੜਾ ਹੁਣ ਇਹ ਇੰਨੇ ਡੈਸਪਰੇਟ ਹੋ ਗਏ ਨੇ ਇੰਡੀਆ ਵਾਲੇ ਕਿ ਵੀ ਅਸੀਂ ਅਸੀਂ ਕਿੱਦਾਂ ਪ੍ਰੂਵ ਕਰ, ਹੁਣ ਸਾਰਾ ਕਿਉਂਕਿ ਫੋਕਸ ਸੀ ਕਿ ਪੰਜ ਜਹਾਜ਼ ਡਿੱਗ ਗਏ, ਹਮਲਾ ਕਰਨ ਗਏ ਸੀ ਇੰਡੀਆ ਵਾਲੇ, ਠੀਕ ਹੈ ਜੀ, ਸਰਪ੍ਰਾਈਜ਼ ਐਲੀਮੈਂਟ ਇੰਡੀਆ ਕੋਲ, ਵੱਡੀ ਏਅਰ ਫੋਰਸ ਇੰਡੀਆ ਦੀ, ਤੇ ਤੁਸੀਂ ਪੰਜ ਜਹਾਜ਼ ਸਟੇਟ ਆਫ the art ਜੇ ਤੁਹਾਡੇ ਡਿੱਗ ਜਾਂਦੇ ਨੇ ਤਾਂ ਫਿਰ ਤਾਂ ਬੇਸਿਕਲੀ ਐਮਬੈਰਸਮੈਂਟ ਹੋ ਗਈ ਨਾ, ਤਾਂ ਤੁਹਾਡਾ ਫਾਇਦਾ ਕੀ ਹੋਇਆ?
ਜੀ,
ਤੇ ਉਹਦੇ ਕਰਕੇ ਉਸ ਨੂੰ ਕਵਰ ਅਪ ਕਰਨ ਲਈ ਫਿਰ ਇਹੋ ਜਿਹੀ ਫੇਕ ਨਿਊਜ਼ ਆਈ ਜਾਂਦੀ ਹੈ ਕਿ ਜੀ ਅਸੀਂ ਉਹਨਾਂ ਦੀ ਕੋਈ ਨਿਊਕਲੀਅਰ ਸਾਈਟ ਭੰਨ ਦਿੱਤੀ, ਅਸੀਂ ਜੀ ਫਲਾਣਾ ਕਰ ਦਿੱਤਾ। ਉਹ ਹੁਣ ਫੇਕ ਨਿਊਜ਼ ਤਾਂ ਠੀਕ ਹੈ ਲੋਕਾਂ ਨੂੰ ਬੇਵਕੂਫ ਬਣਾਉਣ ਲਈ, ਪਰ ਕੋਈ ਇੰਟਰਨੈਸ਼ਨਲ ਐਕਸਪਰਟ ਅਗਰੀ ਨਹੀਂ ਕਰਦਾ ਇਹ ਗੱਲਾਂ ਤੋਂ, ਠੀਕ ਹੈ, ਕਿਉਂਕਿ it is Impossible.
okay. ਅੱਛਾ, ਬੀਇੰਗ ਏਅਰ ਫੋਰਸ ਦੇ ਵਿੱਚ ਤੁਸੀਂ ਰਹੇ ਹੋ, ਫਲਾਈਟ ਕੰਟਰੋਲਰ, ਸਾਰਾ ਕੁਝ ਤੁਹਾਨੂੰ ਪਤਾ ਹੁੰਦਾ ਹੈ, ਕਿ ਦੋਨੇ ਇਹ ਥੋੜ੍ਹੀ ਜਿਹੀ ਕਲੀਅਰ ਕਰ ਦਿਓ ਆਮ ਲੋਕਾਂ ਦੇ ਲਈ ਕਿ ਪਰਮਾਣੂ ਟਿਕਾਣਿਆਂ ਦੀ ਮੇਰਾ ਖਿਆਲ ਹੈ ਹਰੇਕ ਨੂੰ ਇੱਕ ਦੂਜੇ ਮੁਲਕ ਨੂੰ ਇੱਕ ਦੂਜੇ ਦੀ ਜਾਣਕਾਰੀ ਦੇਣੀ ਪੈਂਦੀ ਹੈ ਕਿ ਸਾਡੇ ਕੋਲ ਕਿੱਥੇ ਕਿੱਥੇ ਪਏ ਨੇ, ਤਾਂ ਜੋ ਉੱਥੇ ਅਟੈਕ ਨਾ ਹੋਵੇ।
ਠੀਕ ਹੈ, ਤੇ ਜੇ ਤੁਸੀਂ ਹਮ,
Is that right?
ਬਿਲਕੁਲ ਜੀ, ਹਰ ਜਨਵਰੀ, ਪਹਿਲੀ ਜਨਵਰੀ ਨੂੰ ਇੰਡੀਆ ਤੇ ਪਾਕਿਸਤਾਨ ਅਫੀਸ਼ੀਅਲੀ ਇੱਕ ਦੂਜੇ ਨੂੰ ਦੱਸਦੇ ਨੇ ਕਿ ਸਾਡੇ ਨਿਊਕਲੀਅਰ ਵੈਪਨ ਕਿੱਥੇ ਕਿੱਥੇ ਨੇ, ਤਾਂ ਕਿ ਗਲਤੀ ਨਾਲ ਵੀ ਅਸੀਂ ਇੱਕ ਦੂਜੇ ਦੀ ਨਿਊਕਲੀਅਰ ਟਿਕਾਣਿਆਂ ਤੇ ਬੰਬ ਨਾ ਡੇਗ ਦਈਏ। ਲਿਸਟ ਐਕਸਚੇਂਜ ਹੁੰਦੀ ਹੈ, ਇਹਨਾਂ 'ਚ ਐਗਰੀਮੈਂਟ ਨੇ, ਤੇ ਜੇ ਕੋਈ ਇੱਕ ਐਗਰੀਮੈਂਟ ਨੂੰ ਇਹ ਵਾਇਲੇਟ ਕਰਨਗੇ, ਇੰਟਰਨੈਸ਼ਨਲ ਤੌਰ ਤੇ ਸੈਂਕਸ਼ਨ ਹੀ ਨਹੀਂ ਲੱਗਣਗੀਆਂ, ਵੱਡੀਆਂ ਵੱਡੀਆਂ ਦੁਨੀਆ ਦੀ ਤਾਕਤਾਂ ਆ ਕੇ ਇਹਨਾਂ ਦੇ ਵੈਪਨ ਵੀ ਖੋਹ ਸਕਦੀਆਂ ਨੇ। ਤੇ ਇਹਨਾਂ ਇਹ ਇੰਨਾ ਮਜ਼ਾਕ ਨਹੀਂ ਹੈਗਾ।
Okay.
ਤੇ ਇਹ ਜੋ ਗੱਲਾਂ ਕਰ ਰਹੇ ਨੇ ਨਾ, ਉਹੀ ਮੈਂ ਦੇਖਿਆ ਮਿਸ ਮੇਜਰ ਜਨਰਲ ਨਾਰਾਇਣਨ ਨੂੰ, ਤੇ ਜੇ ਕੋਈ ਆਪਣੇ ਤੁਹਾਡੇ ਸਰੋਤੇ ਸੁਣਦੇ ਨੇ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਤੁਸੀਂ ਨਾ ਸੁਣਿਆ ਕਰੋ ਇੰਡੀਆ ਦੇ ਜਿਹੜੇ ਜਰਨੈਲਾਂ ਦੇ, ਕਿਉਂਕਿ ਜੋ ਬੋਲਦੇ ਨੇ ਸੁਣਿਆ ਕਰੋ ਇਹ ਸੋਚ ਕੇ ਕਿ ਨੜਿਨਵੇਂ ਪਰਸੈਂਟ ਝੂਠ ਹੈ। ਇਹੀ ਜਨਰਲ ਸਾਹਿਬ ਅਨਫੋਰਚੂਨੇਟਲੀ ਕਹਿਣਾ ਪੈ ਰਿਹਾ।
ਅੱਛਾ, ਜਿਹੜੀ ਗੱਲ ਕਰਦੇ ਆ ਕਿ ਰਾਫੇਲ ਡੇਗਲੇ, ਰਾਫੇਲ ਡੇਗਲੇ, ਵਾਕਈ ਰਾਫੇਲ ਪਾਕਿਸਤਾਨ ਨੇ ਡੇਗ ਲਿਆ ਸੀ? ਜਿਹੜਾ ਇਹਨਾਂ ਦਾ ਐਸ ਚਾਰ ਸੌ ਸਿਸਟਮ ਹੈ ਉਹ ਤਾਂ ਬੜਾ ਕਾਬਲ ਸਿਸਟਮ ਹੈ, ਦੇਖਿਆ ਕਿ ਕਿਵੇਂ ਤਾੜ ਤਾੜ ਉਹਦੇ ਵਿੱਚੋਂ ਜਾਂਦੇ ਨੇ ਤੇ ਉਹ ਉੱਪਰਲੇ ਪਾਸੇ ਰੋਕਦੇ, ਖਤਮ ਕਰ ਦਿੰਦੇ ਆ। ਵਾਕਈ ਡੇਗੇ ਆ ਉਹਨਾਂ ਨੇ?
ਕਰੈਕਟ, ਐਸ ਫੋਰ,
ਤੇ ਇਹਨਾਂ ਨੇ ਦੋ ਚੀਜ਼ਾਂ ਕਲੀਅਰ ਕਰ ਦਿਓ ਕਿ ਪਾਕਿਸਤਾਨ ਨੇ ਰਾਫੇਲ ਡੇਗੇ ਆ, ਦੂਸਰਾ ਐਸ ਚਾਰ ਸੌ ਜਿਹੜਾ ਡਿਫੈਂਸ ਕੰਟਰੋਲ ਸਿਸਟਮ ਹੈ ਉਹਨੂੰ ਕੋਈ ਨੁਕਸਾਨ ਪਹੁੰਚਾਇਆ, ਇਹ ਕਲੀਅਰ ਕਰਿਓ ਦੋ।
ਹਾਂਜੀ ਮੈਂ ਦੱਸਦਾ, ਦੇਖੋ, ਮੈਂ ਤੁਹਾਨੂੰ ਹਵਾਲੇ ਨਾਲ ਦੱਸਦਾ ਕਿ ਜਿੰਨੇ ਪਹਿਲਾਂ ਤਾਂ ਅਸੀਂ ਚੱਲੀ ਜਿਹੜੇ
ਪੂਰੇ ਤਿੰਨ ਮਿੰਟ ਨੇ, ਪੂਰੇ ਤਿੰਨ ਮਿੰਟ, ਸਾਰੀ ਗੱਲਬਾਤ ਆਪਾਂ ਰੈਪ ਕਰਨੀ। ਹਾਂਜੀ।
ਹਾਂਜੀ, ਜੇ ਤੁਸੀਂ ਇੰਟਰਨੈਸ਼ਨਲ ਨਿਊਟਰਲ ਐਕਸਪਰਟਸ ਨੇ ਨਾ, ਜਿਨ੍ਹਾਂ ਦੀ ਕ੍ਰੈਡੀਬਿਲਟੀ ਹੈ, ਉਹਨਾਂ ਨੂੰ ਸੁਣੋਗੇ ਤਾਂ ਉਹ ਕਹਿਣਗੇ ਕਿ ਹਾਂਜੀ, ਪਾਕਿਸਤਾਨ ਦੇ ਜੋ ਦਾਅਵੇ ਨੇ ਕਿ ਪੰਜ ਜਹਾਜ਼ ਡਿੱਗੇ ਨੇ, ਉਹਨਾਂ 'ਚ ਵਜਨ ਹੈ। ਮੈਂ ਇਹ ਕਹਿੰਦਾ ਕਿ ਉਹਨਾਂ ਨੇ ਮਿਨੀਮਮ ਇੱਕ ਰਫੇਲ ਤੇ ਮਿਨੀਮਮ ਚਾਰ ਜਹਾਜ਼ ਡਿੱਗੇ ਨੇ। ਉਹਦਾ ਪ੍ਰੂਫ ਇਹ ਹੈ ਕਿ ਜਿੱਦਣ ਉਹ ਰਫੇਲ ਡਿੱਗਿਆ, ਜਿਹੜਾ ਬਰਨਾਲੇ ਦੇ ਨੇੜੇ ਅਕਲੀਆਂ ਕਲਾਂ ਪਿੰਡ 'ਚ ਡਿੱਗਿਆ, ਉਹਦੇ ਵੀਡੀਓਜ਼ ਉਸੇ ਟਾਈਮ ਪਿੰਡ ਵਾਲਿਆਂ ਨੇ ਬਣਾਏ, ਉਹ ਅਵੇਲੇਬਲ ਨੇ। ਉਹ ਵੀਡੀਓਜ਼ ਨੂੰ ਮੈਂ ਰਿਵਰਸ ਸਰਚ ਕੀਤਾ ਇਮੇਜ, ਉਹ ਪੁਰਾਣੇ ਨਹੀਂ ਹੈਗੇ, ਉਸੀ ਦੇ ਨੇ। ਉਹਦੇ ਵਿੱਚ ਉਹਦਾ ਜਿਹੜਾ ਰਫੇਲ ਦਾ ਇੰਜਨ ਹੈ ਐਮ ਟ੍ਰਿਪਲ ਏਟ, ਤੇ ਉਹਦੇ ਜਿਹੜੇ ਪਾਇਲਨ ਨੇ ਰਫੇਲ ਦੇ ਕਲੀਅਰਲੀ ਆਇਡੈਂਟੀਫਾਈਬਲ ਨੇ, ਤਾਂ ਸਾਨੂੰ ਪਤਾ ਲੱਗ ਜਾਂਦਾ ਇੱਕ ਰਫੇਲ ਤਾਂ ਡਿੱਗਿਆ ਡਿੱਗਿਆ ਬਰਨਾਲੇ ਦੇ ਨੇੜੇ। ਦੂਜਾ, ਜਿਹੜੇ ਕਸ਼ਮੀਰ ਵਿੱਚ ਜਦ ਇਹ ਡਿੱਗੇ ਨੇ ਜਹਾਜ਼, ਤਾਂ ਉਦਣ ਕਸ਼ਮੀਰ ਇੰਡੀਆ ਟੁਡੇ ਵਿੱਚ ਇੱਕ ਉੱਥੇ ਦਾ ਲੋਕਲ ਰਿਪੋਰਟਰ ਕਸ਼ਮੀਰ ਦਾ, ਉਹ ਖੜਾ ਸੀ, ਇੱਕ ਮਲਬਾ ਪਿੱਛੇ ਡਿੱਗਿਆ ਹੋਇਆ ਸੀ ਜਹਾਜ਼ ਦਾ, ਉਹ ਰਿਪੋਰਟ ਕਰ ਰਿਹਾ ਸੀ ਤੇ ਉਹ ਦਿਖਾ ਰਿਹਾ ਸੀ ਕਿ ਦੇਖੋ ਇੱਥੇ ਜਹਾਜ਼ ਡਿੱਗਿਆ ਆ, ਏਅਰ ਫੋਰਸ ਦੇ ਬੰਦਿਆਂ ਨੇ ਆ ਕੇ ਕਾਰਡਨ ਆਫ ਕੀਤਾ। ਏਅਰ ਫੋਰਸ ਕਦੇ ਨਹੀਂ ਕਾਰਡਨ ਆਫ ਕਰਦੀ ਕਸ਼ਮੀਰ 'ਚ ਕੋਈ ਏਰੀਆ ਅੰਟਿਲ ਅਨਲੈਸ ਉਹ ਏਅਰ ਫੋਰਸ ਦਾ ਚੀਜ਼ ਡਿੱਗੀ ਹੈ। ਤਾਂ ਉੱਥੇ ਪਿੱਛੇ ਏਅਰ ਫੋਰਸ ਦੇ ਕਾਪਲ ਖੜੇ ਨੇ ਤੇ ਉਹ ਕਹਿੰਦਾ ਪਿੱਛੇ ਜਹਾਜ਼ ਡਿੱਗਿਆ ਜੀ ਤੇ ਇੱਥੇ ਅਸੀਂ ਆਏ ਆ, ਤੇ ਨਾਲ ਹੀ ਇਹੋ ਜਿਹੇ ਦੋ ਤਿੰਨ ਜਹਾਜ਼ ਹੋਰ ਡਿੱਗੇ ਨੇ ਕਸ਼ਮੀਰ ਵਿੱਚ, ਉਹ ਤਿੰਨ ਨਹੀਂ ਉਹਨੇ ਦਿਖਾਏ। ਠੀਕ ਹੈ ਜੀ। ਉਹ ਰਿਪੋਰਟਾਂ ਦੇ ਬੇਸ ਤੇ ਮੈਂ ਕਿਹਾ ਕਿ ਵੀ ਮਿਨੀਮਮ ਇੰਡੀਆ ਦੇ ਚਾਰ ਜਹਾਜ਼ ਤਾਂ ਡਿੱਗੇ ਹੀ ਡਿੱਗੇ ਨੇ, ਇੰਨਾ ਸਾਨੂੰ I am pretty confident from this evidence. ਠੀਕ ਹੈ। ਹੁਣ ਪਾਕਿਸਤਾਨ ਕਲੇਮ ਕਰ ਰਿਹਾ ਛੇ, ਹੁਣ ਉਹਨਾਂ ਦੇ ਉਹਨਾਂ ਦੇ ਆਪਾਂ ਛੇ ਤੇ ਜਾਈਏ ਨਹੀਂ ਜਾਈਏ ਤਾਂ ਮਿਨੀਮਮ ਇੱਕ ਰਫਾਲ ਦਾ ਸਾਡੇ ਕੋਲ ਵੀਡੀਓ ਐਵੀਡੈਂਸ ਹੈ, ਬਾਕੀ ਸਾਡੇ ਕੋਲ ਨਿਊਜ਼ ਰਿਪੋਰਟਾਂ ਨੇ ਜਿਹੜੀਆਂ ਵੈਰੀਫਾਈਬਲ ਨੇ। ਤੇ ਯਾ
ਐਸ ਚਾਰ ਸੌ ਨੂੰ ਨੁਕਸਾਨ ਉਹਨਾਂ ਨੇ ਪਹੁੰਚਾਉਣ ਦਾ ਯਤਨ ਕੀਤਾ, ਕਾਮਯਾਬ ਰਹੇ ਪਾਕਿਸਤਾਨ ਵਾਲੇ?
ਹਾਂਜੀ, ਹੁਣ ਇਹ ਇਹ ਜਿਹੜਾ ਹੈਗਾ ਨਾ, ਇਹਦੇ ਵਿੱਚ ਪਾਕਿਸਤਾਨ ਨੇ ਕੋਈ ਕਨਵਿੰਸਿੰਗ ਐਵੀਡੈਂਸ ਤਾਂ ਨਹੀਂ ਪੇਸ਼ ਕੀਤਾ, ਬਟ ਉਹਨਾਂ ਦੀ ਗੱਲ 'ਚ ਵਜਨ ਨਜ਼ਰ ਆਉਂਦਾ ਹੈ। ਵਜਨ ਇਸ ਕਰਕੇ ਨਜ਼ਰ ਆਉਂਦਾ ਹੈ ਕਿ ਐਸ ਫੋਰ ਉਹ ਕਲੇਮ ਕਿੱਦਾਂ ਕਰਦੇ ਨੇ ਕਿ ਅਸੀਂ ਐਸ ਚਾਰ ਸੌ ਨੂੰ ਕਿੱਦਾਂ ਨੁਕਸਾਨ ਪਹੁੰਚਾਇਆ। ਉਹਨਾਂ ਨੇ ਕੁਝ ਵੀਡੀਓ ਦੱਸੇ ਨੇ ਜਿਹੜੇ ਕਿ ਜੈਨੂਅਨ ਨੇ, ਜਿਹੜੇ ਕਿ ਆਦਮਪੁਰ ਦੇ ਬਾਹਰ ਕੁਝ ਲੋਕਾਂ ਨੇ ਖਿੱਚੇ ਜਦੋਂ ਮਿਜ਼ਾਈਲਾਂ ਆਈਆਂ, ਆਦਮਪੁਰ 'ਚ ਕੁਛ ਤਾਂ ਡਿੱਗਿਆ। ਹੁਣ ਉਹ ਐਸ ਚਾਰ ਸੌ ਤੇ ਡਿੱਗਿਆ ਕਿ ਨਹੀਂ ਡਿੱਗਿਆ, ਇਹਦਾ ਸਾਡੇ ਕੋਲ ਐਗਜ਼ੈਕਟ ਐਵੀਡੈਂਸ ਨਹੀਂ ਹੈਗਾ। ਪਾਕਿਸਤਾਨੀ ਇਹ ਕਲੇਮ ਕਰਦੇ ਨੇ ਕਿ ਅਸੀਂ ਮਿਜ਼ਾਈਲ ਛੱਡੀ ਸੀ, ਇਹ ਚਾਈਨਾ ਦੀ ਐਂਟੀ ਰੇਡੀਏਸ਼ਨ ਮਿਜ਼ਾਈਲ। ਠੀਕ ਹੈ ਜੀ। ਹੁਣ ਤੁਸੀਂ ਛੋਟਾ ਜਿਹਾ ਇਹ ਹੁੰਦਾ ਐਸ ਚਾਰ ਸੌ, ਕੋਈ ਬਹੁਤਾ ਵੱਡਾ ਨਹੀਂ ਹੈਗਾ, ਐਗਜ਼ੈਕਟ ਉਹਦੇ ਤੇ ਮਾਰਨਾ ਕਿੰਨਾ ਔਖੀ ਗੱਲ ਹੈ। ਤੁਹਾਨੂੰ ਮੂਵ ਵੀ ਕਰਦਾ, ਅੱਜ ਇੱਥੇ ਲਾਇਆ, ਚਾਰ ਘੰਟੇ ਬਾਅਦ ਤੁਸੀਂ ਪੋਜੀਸ਼ਨ ਚੇਂਜ ਕਰਤੀ। ਤਾਂ ਐਂਟੀ ਰੇਡੀਏਸ਼ਨ ਮਿਜ਼ਾਈਲ ਕੀ ਕਰਦੀ ਹੈ, ਜਿਹੜਾ ਐਸ ਚਾਰ ਸੌ ਦਾ ਰਡਾਰ ਹੁੰਦਾ ਨਾ, ਜਦੋਂ ਚੱਲ ਰਿਹਾ ਹੁੰਦਾ, ਉਹ ਰੇਡੀਏਸ਼ਨ ਨੂੰ ਨੱਪਦੀ ਹੈ ਤੇ ਉੱਥੇ ਜਾ ਕੇ ਵੱਜਦੀ। ਹਾਈਪਰਸੋਨਿਕ ਮਿਜ਼ਾਈਲ ਹੈ, ਤਿੰਨ ਸੌ ਕਿਲੋਮੀਟਰ ਤੋਂ ਚਲਾਈ ਜਾ ਸਕਦੀ ਹੈ।
ਜੀ
ਪਾਕਿਸਤਾਨ ਨੇ ਜੇ ਨਾ ਚਲਾਈ ਹੁੰਦੀ ਨਾ, ਜੇ ਉਹ ਕੰਮ ਕਰ ਰਿਹਾ ਹੁੰਦਾ ਆਦਮਪੁਰ ਵਾਲਾ ਐਸ ਚਾਰ ਸੌ, ਤਾਂ ਪਾਕਿਸਤਾਨ ਦੇ ਜਹਾਜ਼ ਰਫੇਲ ਨੂੰ ਡੇਗ ਨਹੀਂ ਸੀ ਸਕਦੇ, ਉਹ ਨੇੜੇ ਵੀ ਨਹੀਂ ਸੀ ਆ ਸਕਦੇ ਕਿ ਆਪਣੀ ਏਅਰ ਟੂ ਏਅਰ ਮਿਜ਼ਾਈਲ fire ਕਰ ਸਕਣ। ਤਾਂ ਉਹਨਾਂ ਦੇ ਇਸ, ਇਸ ਕਲੇਮ ਵਿੱਚ ਵਜਨ ਪੈ ਜਾਂਦਾ।
ਉਹ ਜੀ ਜੀ ਸਰਦਾਰ ਹਰਜੀਤ ਸਿੰਘ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਬੜੀ ਅਹਿਮ ਜਾਣਕਾਰੀ, ਪੁਖਤਾ ਜਾਣਕਾਰੀ ਦਿੱਤੀ। ਆਉਣ ਵਾਲੇ ਸਮੇਂ 'ਚ ਫਿਰ ਕਿਤੇ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਟਾਰ।
ਸਰਦਾਰ ਹਰਜੀਤ ਸਿੰਘ ਜਿਹੜੇ ਕਿ ਫਲਾਈਟ ਲੈਫਟੀਨੈਂਟ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਮੀਦ ਹੈ ਕਿ ਇਹਦੇ ਵਿੱਚੋਂ ਤੁਸੀਂ ਕੁਝ ਨਾ ਕੁਝ ਜ਼ਰੂਰ ਲੱਭਿਆ ਹੋਵੇਗਾ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਛੇ ਵਜੇ ਦਵਿੰਦਰ, ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। ਸਾਢੇ ਨੌ ਵਜੇ ਇਸ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ, ਲਾਈਕ ਤੇ ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ ਜੀ।